ਗਾਇਸ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ ਹੋ? ਤੇ ਅੱਜ ਆਪਾਂ ਤੁਹਾਨੂੰ Maximum pech ਪਾ ਕੇ ਦਿਖਾਵਾਂਗੇ। Pagg ਦੇ ਵਿੱਚ Maximum pech ਕਿਵੇਂ ਪੈਂਦੇ ਆ, ਧਿਆਨ ਨਾਲ ਦੇਖਣਾ। ਜਿਹੜੇ ਪੇਚ ਹੋਣਗੇ, ਇੱਕ ਗੱਲ ਦਾ ਖਾਸ ਧਿਆਨ ਰੱਖਿਓ ਵੀ ਇਹ ਇਹ ਵਟਾਂ ਵਾਂਗੂ ਨਾ ਹੋਣ ਵੀ ਆਪਾਂ ਐ ਇਕੱਠੇ ਕਰਤੇ ਹੋਣਗੇ ਉਵੇਂ ਹੀ, ਪਰ ਪਰ ਆਪਾਂ ਇਕੱਠੇ ਥੋੜੇ ਜਿਹੇ ਅੰਦਰ ਜ਼ਿਆਦਾ ਹੋਣੇ ਚਾਹੀਦੇ ਆ, ਅੰਦਰ ਨੂੰ ਜ਼ਿਆਦਾ ਹੋਣੇ ਚਾਹੀਦੇ ਆ ਇਹ। ਲਓ ਜੀ, ਬਣ ਗਏ ਪੇਚ। ਫੋਲੋ ਕਰ ਲਿਓ ਸਾਡੇ ਪੇਜ ਨੂੰ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ। ਤੇ ਤੁਸੀਂ ਦੇਖ ਸਕਦੇ ਹੋ, ਆ ਦੇਖੋ, ਆ ਲੜ ਬਣ ਚੁੱਕੇ ਆ ਆਪਣੇ। ਜਿੱਥੋਂ ਜਿੱਥੋਂ ਆਪਣੇ ਲੜ ਇੱਧਰ ਇੱਧਰ ਉੱਧਰ ਹੋਏ ਹੋਏ ਨੇ, ਆਪਾਂ ਉਹ ਤੋਂ ਸਾਫ਼ ਕਰ ਲੈਣੇ ਆ, ਠੀਕ ਆ। ਲਓ ਜੀ, ਬਾਕੀ ਤੁਸੀਂ ਬਾਜ ਦੀ ਸਹਾਇਤਾ ਨਾਲ ਇਹਨੂੰ ਲੜਾਂ ਨੂੰ ਹੋਰ ਵੀ ਵਧੀਆ ਕਰ ਸਕਦੇ ਹੋ।